ਪਟਿਆਲਾ ਪੁਲਿਸ ਵੱਲੋਂ ਗੈਂਗਸਟਰਾਂ ਦੇ ਨਜ਼ਦੀਕੀ ਸਾਥੀ ਚਾਰ ਪਿਸਤਲਾਂ ਸਮੇਤ ਗਿਰਮ्तार ਲਾਰਸ ਬਿਸਨੋਈ ਅਤੇ ਰਾਜੀਵ ਰਾਜਾ ਗੈਂਗਸਟਰਾਂ ਦੇ ਕਰੀਬੀ ਸਾਥੀ ਕਿਤੇ ਗ੍ਰਿਫਤਾਰ ਪਟਿਆਲਾ ਪੁਲਿਸ ਵੱਲੋਂ ਪੁਲਿਸ ਨੇ ਇਸ ਵਿਪਲਿਅਟ ਕਰਦੇ ਹੋਏ ਪਟਿਆਲਾ ਪੁਲਿਸ ਨੇ ਤਿੰਨ ਔਜਮ ਅਰੈਸਟ ਕੀਤੇ ਹਨ ਜੋ ਦੋ ਵੱਖ-ਵੱਖ ਗੈਂਗਸ ਦੇ ਨਾਲ ਐਸੋਸੀਏਟਡ ਨੇ ਇਹਨੇ ਔਜਮ ਜੋ ਪਨਾ ਵਿੱਚੋਂ ਦੋ ਮੁੰਡੇ ਹੋ ਗਿਆ ਰੋਗੇ ਤਾਂ ਚੀਕੂ ਐਂਡਰਸ ਬਾਸ ਸ਼ੁਕਰੀਆ ਇਹ ਲਾਰੈਂਸ ਸ਼ੋਇਗੈਂਕ ਨਾਲ ਅਸੋਸੀਏਟਡ ਨੇ ਜਸ ਸ਼ਿਰਾਜ ਕਾਰਾ ਤੱਕ ਦਾ ਇਹ ਰਾਜੀਵ ਦਾ ਗੈਂਗ ਦੇ ਨਾਲ ਅਸੋਸੀਏਟਡ ਹੈ ਤਾਂ ਤਿੰਨੇ ਦੋਸ਼ੀਆਂ ਤੋਂ 4 ਪਿਸਤੌਲ ਇਲੈਗਲ ਪਿਸਤੌਲ ਰਿਕਵਰ ਹੋਏ ਹੈ ਤੇ 26 ਦੇ ਕਰੀਬ ਜਿਹੜੇ ਰੋਂਡ ਰਿਕਵਰ ਹੋਏ ਹੈ ਤਾਂ ਜੋ ਰੋਹਿੰਦ ਫੁਕ ਚੀਕੂ ਤੇ ਇਸ ਬਾਸ ਹੁਕਾ ਹੈ ਇਹ ਲਾਰੈਂਸ ਗਰੁੱਪ ਨਾਲ ਅਸੋਸੀਏਟਡ ਨੇ ਇਹ ਲੋਕਲ ਜੋ ਰਾਈਵਰੀ ਚੱਲ ਰਹੀ ਸੀਗੀ ਤੇਜਪਾਲ ਤੇ ਪ੍ਰੀਤਪੁਰਾ ਦੇ ਵਿੱਚ ਇਹ ਤੇਜਪਾਲ ਦੇ ਸਾਥੀ ਨੇ ਤੇਜਪਾਲ ਦਾ ਥੋੜੇ ਮਹੀਨੇ ਪਹਿਲਾਂ ਇੱਥੇ ਮਰਡਰ ਹੋ ਗਿਆ ਸੀਗਾ ਸੁਨੌਰਿਆ ਡੇ ਤੇ ਜਿਹਦੇ ਵਿੱਚ ਪ੍ਰੀਤਪੁਰਾ ਅਰੈਸਟ ਕੀਤਾ ਸੀਗਾ ਅਗਸਤ ਦੇ ਮਹੀਨੇ ਦੇ ਵਿੱਚ ਆਪਰੇ ਬ੍ਰੀਫ ਇੰਕਾਉਂਟਰ ਬਾਈ ਸੀਆਈਏ ਪਟਿਆਲਾ ਅਤੇ ਫੌਜੀ ਪਟਿਆਲਾ ਤਾਂ ਉਸ ਮਰਡਰ ਕਰਕੇ ਇਹਨਾਂ ਦੀ ਰੰਜਿਸ਼ ਚੱਲ ਰਹੀ ਸੀ ਆਪਸ ਦੇ ਵਿੱਚ ਸੋ ਰੋਹਿਤ ਪਰਫ ਜੀ ਇਹ ਨਵ ਲਾਹੌਰ ਯਾਦ ਨਾਲ ਜੇਲ੍ਹ ਦੇ ਉੱਤੇ ਰਿਹਾ ਹੈ ਇਹ ਇਤੇ ਸੱਤ ਪਰਚੇ ਦਰਜ ਨੇ ਜਿਨ੍ਹਾਂ ਦੇ ਵਿੱਚੋਂ ਵੱਖ-ਵੱਖ سنگੀਨ ਅਪਰਾਧ 307 302 ਦੇ ਇਤੇ ਦਰਜ ਨੇ ਉਹ ਉਹਦੇ ਕਰਕੇ ਐਸੋਸੀਏਸ਼ਨ ਦੇ ਵਿੱਚ ਸੀਗਾ ਲਾਰੈਂਸ ਮਿਸ਼ੋਈ ਗੈਂਗ ਤੇ ਇਹ ਚਾਰਿਆ ਸੀਗਾ ਕਿ ਜਿਹੜੇ ਪੁਨੀਤ ਗੋਲਾ ਤੇ ਉਹਦੇ ਸਾਥੀ ਹੈ ਉਹਨਾਂ ਤੇ ਬਾਅਦ ਸੁੱਖ ਨਾਲ ਮਿਲ ਕੇ ਵਾਇਰਿੰਗ ਕਰ ਜੋ ਸੁਪਾ ਚੁੱਕਾ ਹੈ ਇਹਦਾ ਵੀ ਕ੍ਰਿਮੀਨਲ ਹਿਸਟਰੀ ਬੜੀ ਕ੍ਰਿਮੀਨਲ ਹਿਸਟਰੀ ਹੈ ਇੱਕ ਫੇਮਸ ਮਰਡਰ ਹੋਇਆ ਸੀ ਪੁਨਾ ਨੇੜੇ ਵਿੱਚ ਇਹਨਾਂ ਦੋ ਔਰਤਾਂ ਦਾ ਗਲਾ ਇਨਕੇ ਕਤਲ ਹੋਇਆ ਸੀ। ਪੁਲਿਸ ਜੇ ਦੋਸ਼ੀ ਹੈ ਤੇ ਅਟਕਲ ਬੇਲਤੇ ਹੈ। ਤੋਂ ਇਹ ਦੋਨਾਂ ਇਹ ਮਿਲਕੇ ਮੱਧ ਪ੍ਰਦੇਸ਼ ਤੋਂ ਦੋ ਵੈਪਲ ਨੇ ਆਉਂਦੇ। ਵੈਪਲ ਨੇ ਅਗੇ ਤਾਕ ਦੇ ਵਿੱਚ ਸੀਗੇ ਕਿ ਅਸੀਂ ਜਿਹੜਾ ਵਿਰੋਧੀ ਗੈਂਗ ਹੈ ਉਹਤੇ ਅਟੈਕ ਕਰੀਏ ਤੇ ਉੱਥੇ ਕਿਸੇ ਗਰੁੱਪ ਮੈਂਬਰ ਨੂੰ ਮਾਰੀਏ। ਕੋਈ ਸਵਿਫਟਲੀ ਐਕਸ਼ਨ ਕਰਦੇ ਹੋਏ ਸੀਆਈ ਪਟਿਆਲਾ ਦੀ ਟੀਮ ਨੇ ਇਹ ਵੱਡੀ ਵਾਰਦਾਤ ਨੂੰ ਵਾਰਡ ਕੀਤਾ। ਕਿ ਜੋ ਜਸ਼ਰਾਜ ਕਾਕਾ ਹੈ ਉਹ ਉਹ ਪ੍ਰੀਤ ਗੋਲਾ ਦਾ ਸਾਥੀ ਹੈ ਜੋ ਇਹਨਾਂ ਦਾ ਲੋਕਲ ਰਾਈਵਲ ਹੈ। ਉਹ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਇੱਕ ਬਰੀਫ ਅਨਕੰਫਰ ਹੋਇਆ ਸੀ ਗੱਦ ਦੇ ਵਿੱਚ ਜਿਹਦੇ ਚੋ ਅਰੈਸਟ ਹੋਇਆ ਸੀਗਾ ਜਿਹਦੇ ਚੋ ਜੇਲ੍ਹ ਚ ਹੈ ਤਾਂ ਇਹ ਜੋ ਕਾਕਾ ਹੈਗਾ ਇਹਦੇ ਤੋਂ ਸਾਨੂੰ 2 ਪਿਸਟਲ ਮਿਲੇ ਹੈ ਤੇ 14 ਰਾਉਂਡ ਮਿਲੇ ਹੈ ਤਾਂ ਟੋਟਲ ਕੋਲੇ ਮਿਲਾ ਕੇ ਸਾਨੂੰ 4 ਇਲੀਗਲ ਪਿਸਟਲ ਤੇ 26 ਰਾਉਂਡ ਰਿਕਵਰ ਹੋਏ ਹੈ ਤੇਰੀ ਇਨਵੈਸਟੀਗੇਸ਼ਨ ਅਸੀਂ ਤੁਹਾਡੇ ਲਈ ਕਰ ਰਹੇ ਹਾਂ ਇਹਨਾਂ ਦਾ ਮਾਰਦਾ ਕਿ ਇਹਨਾਂ ਨੂੰ ਚੰਗੀ ਤਰ੍ਹਾਂ ਇਨਵੈਸਟੀਗੇਟ ਕਰਾਂ ਸਰ ਲੋਕਲ ਨੇ ਇਹ ਵਪਨ ਜਿਹੜੇ ਨੇ ਇਹ ਇਨੀਸ਼ੀਅਲ ਇਨਵੈਸਟੀਗੇਸ਼ਨ ਤੋਂ ਸਾਹਮਣੇ ਆਇਆ ਕਿ ਜਿਹੜੇ ਇਹ ਦੋ ਚੀਪੂ ਅਤੇ ਸੁਖਿਆ ਹੈ ਇਹ ਮੱਧ ਪ੍ਰਦੇਸ਼ ਤੋਂ ਲੈ ਕੇ ਆਏ ਹੈ ਬਾਕੀ ਉਹਦੀ ਪੁਛਗਿਸ਼ ਜਾਰੀ ਹੈ ਕਾਕੇ ਦੀ ਕਿ ਤੁਹੋ ਲੈਂਗੇ ਉਹ ਸੀ ਡ੍ਰੇਸ ਆਊਟ ਕਰ ਸਰ ਕੋਈ ਚੇਨ ਹੈ ਜਾਂ ਕੀ ਸਿਸਟਮ ਹੈ ਕਿਉਂਕਿ ਇਸ ਤਰ੍ਹਾਂ ਵੈਪਰ ਇੱਥੇ ਮਹੌਨ ਦਿੰਦਾ ਆਟੋਮੈਟਿਕ ਤਰੀਕੇ ਨਾਲ ਲੱਗ ਰਹੇ ਨਹੀਂ ਮਤਲਬ ਪਹਿਲਾਂ ਹੁੰਦਾ ਸੀ ਜਦੋਂ ਮਿਲਦੇ ਸਪੈਕਰ ਤਾਂ ਦੇਸੀ ਕਾਇਕ ਹੁੰਦੇ ਸੀ ਪਰ ਹੁਣ ਵਧੀਆ ਕੰਪਨੀ ਦੇ ਆਨ ਲੱਗੇ ਕੋਈ ਚੇਨ ਹੈ ਜਾਂ ਕੀ ਹੈ ਇੱਦੇ ਇਤ ਬਹੁਤ ਜ਼ਿਆਦਾ ਅਸੀਂ ਇਹਨਾਂ ਨੂੰ ਟ੍ਰੈਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕੌਣ ਹੋਇਆ ਹੈ ਕਿਉਂਕਿ ਬੇਸਿਕਲੀ ਜੋ ਇਹ ਜਿਹੜੇ ਵੈਪਰ ਇੱਥੇ ਆ ਰਹੇ ਨੇ ਤੇ ਬਕਬਕੜਨਾ ਉਹਨਾਂ ਜਾਂਦੇ ਰਹੇ ਆ ਤਾਂ ਉਹਦਾ ਰੂਟ ਜਿਹੜਾ ਟਰੈਕ ਹੁੰਦਾ ਕਿ ਅਰਲੀ ਇਨਵੈਸਟੀਗੇਸ਼ਨ ਜੋ ਮੱਧ ਪ੍ਰਦੇਸ਼ ਹੋਇਆ ਤੇ ਇਹਨਾਂ ਇਨਵੈਸਟੀਗੇਸ਼ਨ ਤੇ ਐਵਿਡੈਂਸ ਵੀ ਬਣਿਆ ਹੈ ਕਿ ਇਹ ਬាទਪਰਦੇਸ਼ ਗਏ ਸੀਗੇ ਤੇ ਉੱਥੋਂ ਇਹ ਲੈ ਕੇ ਆਏ ਆ ਅੱਗੇ ਅਸੀਂ ਜਿਹੜੀ ਚੇਨ ਹੈਗੀ ਉਹਨੂੰ ਬ੍ਰੇਕ ਆਪ ਕਰਨ ਦੀ ਕੋਸ਼ਿਸ਼ ਕਰਾਂ ਸਰ ਰਾਜੀਪ ਰਾਜਾ ਕਹਿੰਦੇ ਲਾਰੈਂਸ ਇਹ ਦੋਨੋਂ ਮਿਲ ਕੇ ਚੱਲਦੇ ਸੀ ਕਿਉਂਕਿ ਰਾਜੀਪ ਰਾਜਾ ਕਹਿੰਦਾ ਕਾਫੀ ਐਕਟਿਵ ਪ੍ਰਾਪਤਿਆਵਾਂ ਤੋਂ ਸੁਣਿਆ ਗਿਆ ਹੈ ਐਕਚੁਅਲ ਦੇ ਵਿੱਚ ਇਹ ਤਿੰਨ ਦੋਸ਼ੀਆਂ ਦੇ ਵਿੱਚੋਂ ਦੋ ਜਿਹੜੇ ਦੋਸ਼ੀ ਨੇ ਜਿਵੇਂ ਮੈਂ ਪਹਿਲਾਂ ਦੱਸਿਆ ਅਚੀਪੂ ਐਂਡ ਸੋਕਰ ਇਹ ਨਵਲਹਰੀਆ ਨਵਲਹਰੀਆ ਜੋ ਲਾਰੈਂਸ ਬੁਸ਼ ਹੋਈ ਦੇ ਅੰਦਰ ਦੋਸ਼ੀ ਹੈ ਉਹਦੇ ਨਾਲ ਚੀਪੂ ਜੇਲ੍ਹ ਦੇ ਵਿੱਚ ਸੀਗਾ ਇਹ ਦੋਨੇ ਕੇਸ ਵਾਲ ਨੇ ਇੱਕ ਇਹਨਾਂ ਨੇ ਲੜਾਈ ਹੋ ਗਈ ਸੀ 307 ਦਾ ਪਰਚਾ ਇਹਨਾਂ ਦੇ ਖਿਲਾਫ ਹੋ ਚੁੱਕਾ ਸੀ ਉਹਦੇ ਕਰਕੇ ਇਹਦੀ ਐਸੋਸੀਏਸ਼ਨ ਲਾਰਸ ਮਿਸ਼ਰੋਈ ਗੈਂਗ ਦਾ ਹੋ ਗਿਆ ਤੇ ਜੋ ਦੂਸਰਾ ਦੋਸ਼ੀ ਹੈ ਕਾਕਾ ਜਸ਼ਰਾਜ ਇਹ ਰਾਜੀਵ ਰਾਜਾ ਗੈਂਗ ਦੇ ਨਾਲ ਐਸੋਸੀਏਸ਼ਨ ਚ बिकॉज ऑफ ਤਰਨ ਪਨੀਤ ਕੋਲਾ ਤੇ ਤਰਨ ਇਹ ਰਾਜੀਵ ਰਾਜਾ ਗੈਂਗ ਦੇ ਨਾਲ ਐਸੋਸੀਏਟਡ ਨੇ ਬਟ ਲੋਕਲ ਲੈਵਲ ਤੇ ਇਹਨਾਂ ਦੀ ਰੈਵਲਰੀ ਹੈ ਪਨੀਤ ਕੋਲਾ ਤੇ ਪੇਜਪਾਲ ਤੇ ਜਿਗੂ ਤੇਜਪਾਲ ਤੇ ਜੀ ਕੋ ਇਕੱਠੇ ਸੀਗੇ ਪ੍ਰੀਤ ਗੋਲਾ ਦੇ ਉਹਦੇ ਸਾਥੀ ਇੱਕ ਤਰਫ ਸੀਗੇ ਪਰ ਉਹਦੇ ਸਿਲਸਿਲੇ ਦੇ ਵਿੱਚ ਇਹ ਲੜਾਈ ਝਗੜਾ ਇਹਨਾਂ ਦਾ ਪਹਿਲਾਂ ਹੋਇਆ ਤੇ ਉਹਦੇ ਵਿੱਚ ਮਰਡਰ ਵੀ ਸਰ ਜਿੱਦਾਂ ਹੈ ਤੇ ਪ੍ਰਦੇਸ਼ ਦਾ ਨਾਮ ਨਾਲ ਜੁੜਦਾ ਤਾਂ ਲੱਗਦਾ ਹੈ ਕਿ ਦੇਸ਼ਵਰਤੀ ਤਾਕਤਾਂ ਦੇ ਨਾਲ ਵੀ ਇਹਨਾਂ ਦਾ ਸੰਪਰਕ ਹੋ ਸਕਦਾ ਡੈਫੀਨਿਟਲੀ ਅਸੀਂ ਜੀ ਇਨਵੈਸਟੀਗੇਸ਼ਨ ਦੇ ਦੌਰਾਨ ਇਹ ਸਾਰੀ ਚੀਜ਼ਾਂ ਨੂੰ ਟਰੈਕ ਉਪਰ ਕਰਾਂਗੇ ਕੌਣ ਕੌਣ ਇਹਦੇ ਵਿੱਚ ਇਨਵੋਲਡ ਹੈ ਫਰਦਰ ਕਿ ਕਿਹੜੀ ਚੇਨ ਵੈਪਲ ਦੀ ਚੱਲਦੀ ਹੈ ਤੇ ਹੋਰ ਕੌਣ-ਕੌਣ ਹੋਰ ਇਹਨਾਂ ਨੂੰ ਸਪੋਰਟ ਕਰਦੇ ਸਰ ਲੱਗਦਾ ਹੈ ਕਿ ਜਿਹੜਾ ਨੈਕਸਸ ਹੈ ਇਹਨੂੰ ਤੋੜਨ ਦੀ ਜ਼ਰੂਰਤ ਹੈ ਕਿ ਇਹਨਾਂ ਨੂੰ ਤਾਂ ਇਹ ਜੋ ਨੈਕਸਸ ਚੱਲ ਰਿਹਾ ਇਹਨੇ ਪਟਿਆਲਾ ਚ ਸਾਡੀ ਪਹਿਲੀ ਟੈਂਡੈਂਸੀ ਹੁੰਦੀ ਹੈ ਕਿ ਅਸੀਂ ਪ੍ਰੀਵੈਂਸ਼ਨ ਤੇ ਫੋਕਸ ਕਰੀਏ ਤਾਂ ਪ੍ਰੀਵੈਂਸ਼ਨ ਤੇ ਫੋਕਸ ਕਰਨ ਦੇ ਕਰਕੇ ਹੀ ਜਿਹੜੀ ਇਹ ਪਹਿਲਾਂ ਹੀ ਅਸੀਂ ਮਤਲਬ ਕਿਸੇ ਘਟਨਾ ਨੂੰ ਅੰਜਾਮ ਦੇਣ ਤੋਂ ਪਹਿਲਾਂ ਇਹਨਾਂ ਨੂੰ ਰੈਸਟ ਕਰ ਦਿੰਦੇ ਹਾਂ ਤੇ ਪਿੱਛੇ ਵੀ ਸਾਨੂੰ ਇਨਫੋਰਮੇਸ਼ਨ ਜ਼ਰੂਰ ਵੀ ਆਈ ਹੈ ਤਾਂ ਸਾਡੀ ਟਰਾਈ ਹੁੰਦੀ ਹੈ ਕਿ ਉਹਨੂੰ ਐਕਸੀਡੈਂਟ ਹੋਣ ਤੋਂ ਪਹਿਲਾਂ ਉਹਨੂੰ ਪ੍ਰੀਵੈਂਟ ਕੀਤਾ ਜਾਵੇ ਉਹਨੂੰ ਲੋਕੇ ਨੂੰ ਰੈਸਟ ਕਰ ਲਿਆ ਜੇ ਇਸ ਇਨਫੋਰਮੇਂਸ ਅਸੀਂ ਕੰਮ ਕਰ ਜਾਓ ਇੱਕ ਗ੍ਰਫਤਾਰ ਕੀ ਥੋਕੀ ਤੇ ਕਿਹੜੀ ਜਗ੍ਹਾ ਕੋਈ ਜੋ ਚੀਂਗੜ ਸੁਖਰਾ ਹੈ ਇਸ ਲੋਅਰ ਏਰੀਆ ਦੇ ਵਿੱਚੋਂ ਸਨੌਰ ਜਿਹੜਾ ਸਿਟੀ ਹੈ ਉੱਥੋਂ ਅਰਸਟ ਹੋਇਆ ਹੈਗਾ ਜੋ ਜਸ਼ਰਾਜ ਹੈ ਇਹ ਨੀਰਪਾਪ ਦੇ ਕੋਲੋਂ ਡਕਾਰਾ ਚੌਕੀ ਬਾਈ ਰਹੀ ਹੈ ਇਹਨਾਂ ਕੋਲੋਂ ਬਾਈਕਲ ਦੀ ਯਾਰ ਇਸਤੇਮਾਲ ਬਾਈਕਲ ਵੀ ਕਰਾਏ ਸੀਗੇ ਆਪਸ ਵਿੱਚ ਰੰਜਿਸ਼ ਲਈ ਇਸਤੇਮਾਲ ਕੀਤਾ ਜਾਂ ਜਾਂ ਕਿਸੇ ਘਟਨਾ ਨੂੰ ਜਾਨ ਦੇ ਨੁਕਸਾਨ ਇਨੀਸ਼ੀਅਲ ਇਨਵੈਸਟੀਗੇਸ਼ਨ ਜਿਹੜਾ ਹੈ ਕਿ ਜੋ ਅਜੀਬ ਗੁੱਪ ਤੇ ਜਸ਼ਨੇ ਸੁਖਰੇ ਬਲੈਂਕ ਕਿੰਦਾ ਸੀ ਕਿ ਅਸੀਂ ਜੋ ਪਰੀਤ ਪੁਲਾ ਹੈ ਉਹ ਜੇਲ੍ਹ ਚੇਹੜੇ ਪਰ ਹੋਈ ਜਿਹੜੇ ਸਾਥੀ ਬਾਹਰ ਨੇ ਉਹਨਾਂ ਨੂੰ ਕਿਸੇ ਨਾ ਕਿਸੇ ਦੇ ਅਟੈਕ ਕਰਕੇ ਉਹ ਮਾਰੀ ਤੇਜਪਾਲ ਦੇ ਮਟਰ ਦਾ ਬਤਨ ਹੈ Take it.